ਤੁਸੀਂ ਕਮਜ਼ੋਰ ਆਪਣੀ ਫੌਜ ਕਰਤੀ ਤੇ ਅੱਜ ਤੁਹਾਡੇ ਧਰਮ ਤੇ ਹਮਲਾ ਹੋਣ ਲੱਗ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਜਿਹੜੀ ਹਿੰਮਤ ਨਹੀਂ ਸੀ ਕਿਸੇ ਦੀ ਤੋਂ ਹੱਥ ਲਾਉਣ ਦੀ, ਉਹ ਵੀ ਤੋੜ ਦਿੱਤਾ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਪਟਨਾ ਸਾਹਿਬ ਤਖਤ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰ ਲਿਆ ਤੇ ਹੁਣ SGPC ਤੇ ਕਰਨ ਲੱਗੇ ਸੀ। ਆ ਦੋ ਵਾਰ ਮੈਂ ਕਹਿੰਦਾ ਬਹਾਦਰ ਮੈਂਬਰ ਬੈਠੇ ਇੱਥੇ, ਲਾਲਚਾਂ ਦਿੰਦੇ ਸੀ ਕਿ ਤੁਸੀਂ ਆ ਜਾਓ ਸਾਡੇ ਨਾਲ, ਪਰ ਡਟ ਕੇ ਖੜੇ ਰਹੇ। ਇੱਥੋਂ ਤੱਕ ਆ ਗਏ ਤੁਹਾਡੇ ਕੋਲੇ। ਜੇ ਹਲੇ ਵੀ ਆਪਣੀ ਫੌਜ ਨੂੰ ਨਹੀਂ ਤਗੜਾ ਕੀਤਾ, ਫਿਰ ਪਾਣੀ ਉੱਤੋਂ ਦੀ ਟੱਪ ਜੂ ਤੇ ਆਪਣਾ ਕੋਈ ਬਚਣਾ ਨਹੀਂ। ਆਪਣਾ ਪੰਜਾਬ ਹੈ, ਆਪਣਾ ਪੰਜਾਬ ਹੈ, ਰਹਿਣਾ ਇੱਥੇ ਹੈ। ਹੁਣ ਤਾਂ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਤਾ ਅਸੀਂ ਕਿਸੇ ਨੂੰ ਬਾਹਰੋਂ ਲੈਣਾ ਨਹੀਂ। ਕਿੱਥੇ ਜਾਣਗੇ ਤੁਹਾਡੇ ਬੱਚੇ? ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ 'ਚ। ਤੁਸੀਂ ਕਮਜ਼ੋਰ ਆਪਣੀ ਫੌਜ ਕਰਤੀ ਤੇ ਅੱਜ ਤੁਹਾਡੇ ਧਰਮ ਤੇ ਹਮਲਾ ਹੋਣ ਲੱਗ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਜਿਹੜੀ ਹਿੰਮਤ ਨਹੀਂ ਸੀ ਕਿਸੇ ਦੀ ਤੋਂ ਹੱਥ ਲਾਉਣ ਦੀ, ਉਹ ਵੀ ਤੋੜ ਦਿੱਤਾ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਪਟਨਾ ਸਾਹਿਬ ਤਖਤ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰ ਲਿਆ ਤੇ ਹੁਣ SGPC ਤੇ ਕਰਨ ਲੱਗੇ ਸੀ। ਆ ਦੋ ਵਾਰ ਮੈਂ ਕਹਿੰਦਾ ਬਹਾਦਰ ਮੈਂਬਰ ਬੈਠੇ ਇੱਥੇ, ਲਾਲਚਾਂ ਦਿੰਦੇ ਸੀ ਕਿ ਤੁਸੀਂ ਆ ਜਾਓ ਸਾਡੇ ਨਾਲ, ਪਰ ਡਟ ਕੇ ਖੜੇ ਰਹੇ। ਇੱਥੋਂ ਤੱਕ ਆ ਗਏ ਤੁਹਾਡੇ ਕੋਲੇ। ਜੇ ਹਲੇ ਵੀ ਆਪਣੀ ਫੌਜ ਨੂੰ ਨਹੀਂ ਤਗੜਾ ਕੀਤਾ, ਫਿਰ ਪਾਣੀ ਉੱਤੋਂ ਦੀ ਟੱਪ ਜੂ ਤੇ ਆਪਣਾ ਕੋਈ ਬਚਣਾ ਨਹੀਂ। ਆਪਣਾ ਪੰਜਾਬ ਹੈ, ਆਪਣਾ ਪੰਜਾਬ ਹੈ, ਰਹਿਣਾ ਇੱਥੇ ਹੈ। ਹੁਣ ਤਾਂ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਤਾ ਅਸੀਂ ਕਿਸੇ ਨੂੰ ਬਾਹਰੋਂ ਲੈਣਾ ਨਹੀਂ। ਕਿੱਥੇ ਜਾਣਗੇ ਤੁਹਾਡੇ ਬੱਚੇ? ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ 'ਚ।